ਪੁਲਿਸ ਅਤੇ Excise department ਵੱਲੋਂ ਰਾਜਪੁਰਾ 'ਚ ਮੰਗਲਵਾਰ ਰਾਤ ਰੇਡ ਕਰਕੇ ਇੱਕ ਸ਼ਰਾਬ ਫੈਕਟਰੀ 'ਚੋਂ ਨਾਜਾਇਜ਼ ਸਮਾਨ ਬਰਾਮਦ ਕੀਤਾ ਜਾਂਦਾ ਹੈ ਅਤੇ ਸਵੇਰੇ ਆਮ ਆਦਮੀ ਪਾਰਟੀ ਵੱਲੋਂ Captain Amrinder ਸਿੰਘ ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ। ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਦੋਸ਼ ਲਗਾਇਆ ਕਿ ਮੁੱਖ ਮੰਤਰੀ Captain Amrinder ਸਿੰਘ ਦੇ ਜ਼ਿਲ੍ਹੇ Patiala ਵਿੱਚ ਪਿਛਲੇ ਤਿੰਨ ਸਾਲਾਂ ਤੋਂ ਤਿੰਨ ਸ਼ਰਾਬ ਦੀਆਂ ਫੈਕਟਰੀਆਂ ਫੜੇ ਜਾਣਾ ਆਪਣੇ ਆਪ 'ਚ ਵੱਡੇ ਸਵਾਲ ਖੜੇ ਕਰਦਾ ਹੈ।
ਮੇਰਾ ਨਾਮ ਰਘਬੀਰ ਸਿੰਘ ਗੋਪਾਲਪੁਰ ਹੈ ਜੀ। ਮੈਂ ਦੱਸਣਾ ਚਾਹੁੰਦਾ, ਜਿਸ ਤਰ੍ਹਾਂ ਇਲੈਕਸ਼ਨ ਤੋਂ ਪਹਿਲਾਂ Captain Amrinder ਸਿੰਘ ਜੀ ਨੇ ਗੁਟਕਾ ਸਾਹਿਬ ਨੂੰ ਆਪਣੇ ਮੱਥੇ ਨਾਲ ਲਾ ਕੇ ਕਸਮ ਖਾਧੀ ਸੀ ਤੇ ਕਿਹਾ ਸੀ ਕਿ ਮੈਂ ਇੱਕ ਹਫ਼ਤੇ ਦੇ ਵਿੱਚ ਨਸ਼ਾ ਬੰਦ ਕਰ ਦੇਵਾਂਗਾ, ਪਰ ਇਹ ਉਲਟ ਹੋਇਆ। ਸਾਢੇ ਚਾਰ ਸਾਲ ਦੇ ਕਰੀਬ, ਸਵਾ ਚਾਰ ਸਾਲ ਦੇ ਕਰੀਬ ਹੋ ਚੁੱਕੇ ਨੇ, ਕੋਈ ਨਸ਼ਾ ਬੰਦ ਨਹੀਂ ਹੋਇਆ, ਸਗੋਂ ਹੋਰ ਵੱਧ ਤੋਂ ਵੱਧ ਨਸ਼ੇ ਦੇ ਇੱਥੇ ਦਰਿਆ ਚੱਲ ਰਹੇ ਨੇ। ਪਿੱਛੇ ਜੇ ਕਰਕੇ ਕਰੋਨਾ ਦਾ ਫਾਇਦਾ ਲੈਂਦੇ ਹੋਏ ਗੰਡਿਆ ਪਿੰਡ ਦੇ ਜੋ ਸਟੋਰ ਦੇ ਵਿੱਚੋਂ ਨਕਲੀ ਫੈਕਟਰੀ ਪਕੜੀ ਗਈ, ਹੁਣ ਧਮੋਲੀ ਤੋਂ ਨਕਲੀ ਫੈਕਟਰੀ ਪਕੜੀ ਗਈ। ਇਹ ਇੰਨੀ ਜ਼ਹਿਰੀਲੀ ਸ਼ਰਾਬ ਹੈ, ਮੈਨੂੰ ਦੱਸ ਰਹੇ ਸੀ ਕਿ ਬਾਰਾਂ ਪੰਦਰਾਂ ਸੌ ਰੁਪਏ ਦਾ ਡਰਮ ਹੈ, ਜਿਹਦੇ ਨਾਲ ਪੱਚੀ ਸੌ ਬੋਤਲਾਂ ਦਾਰੂ ਬਣਦੀ ਹੈ। ਦੱਸੋ, ਜਿਹੜਾ ਪੱਚੀ ਸੌ ਬੋਤਲਾਂ ਉਹਦੇ ਜ਼ਹਿਰੀਲੀ ਚੀਜ਼ਾਂ ਪਾ ਕੇ ਦਾਰੂ ਬਣਾ ਰਿਹਾ ਹੈ, ਕਿ ਲੋਕ ਉਹਦੇ 'ਚ ਬਚਣਗੇ? ਜੋ ਗੁਰਦਾਸਪੁਰ ਦੇ ਵਿੱਚ ਐਡਾ ਹਾਦਸਾ ਹੋਇਆ ਸੀ, ਇਸੇ ਕਾਰਨ ਹੋਇਆ। ਇਸ ਕਰਕੇ ਦੇਖੋ ਜੀ, ਬਗੈਰ ਪ੍ਰਸ਼ਾਸਨ ਤੋਂ ਬਗੈਰ ਤਾਂ ਕੋਈ ਕੰਮ ਨਹੀਂ ਕਰ ਸਕਦਾ, ਇੱਕ ਬੋਤਲ ਵੀ ਨਹੀਂ ਵੇਚ ਸਕਦਾ। ਜਦੋਂ ਇਦਾਂ ਦਾ ਪ੍ਰਸ਼ਾਸਨ ਦਾ ਸਾਥ ਹੋਵੇ, ਫਿਰ ਹੀ ਇਹ ਕੰਮ ਹੁੰਦੇ ਨੇ। ਇਹ ਤਾਂ ਸਭ ਨੂੰ ਪਤਾ ਹੈ ਕਿ ਕਦੇ ਕੋਈ ਆਪਾਂ ਦੇਖਦੇ ਹੀ ਹੈ, ਕੋਈ ਛੋਟਾ ਮੋਟਾ ਬਲੈਕੀਆ ਜਦੋਂ ਕੋਈ ਮਾੜਾ ਮੋਟਾ ਇੱਕ ਅੱਧੀ ਬੋਤਲ ਵੇਚਦਾ ਤੇ ਛੋਟੇ ਮੋਟੇ ਪੁਲਿਸ ਹੀ ਉਹਨੂੰ ਜੀਣ ਨਹੀਂ ਦਿੰਦੇ। ਜਿਹੜੇ ਬੰਦੇ ਨੇ ਫੈਕਟਰੀ ਲਾਈ ਹੋਵੇ ਤੇ ਉਹ ਬੰਦਾ ਬਗੈਰ ਪ੍ਰਸ਼ਾਸਨ ਤੋਂ, ਬਗੈਰ ਕਿਸੇ ਮਿਲੀ ਭੁਗਤ ਤੋਂ ਇਹ ਕੰਮ ਨਹੀਂ ਕਰ ਸਕਦਾ।
ਪੰਜਾਬ ਸਰਕਾਰ ਦੇ ਆਪਰੇਸ਼ਨ ਰੈੱਡ ਰੋਜ਼ ਤਹਿਤ ਇੱਕ ਵੱਡੀ ਕਾਰਵਾਈ ਹੁੰਦੀ ਹੈ। ਰਾਜਪੁਰਾ ਬਾਈਪਾਸ ਵਿਖੇ ਸਕਾਰਲ ਪਬਲਿਕ ਸਕੂਲ ਦੇ ਸਾਹਮਣੇ ਇੱਕ ਗੋਦਾਮ ਵਿੱਚ ਛਾਪੇਮਾਰੀ ਕਰਕੇ ਨਾਜਾਇਜ਼ ਦੇਸੀ ਸ਼ਰਾਬ ਦੇ ਬੋਟਲਿੰਗ ਪਲਾਂਟ ਨੂੰ ਬੇਪਰਦਾ ਕੀਤਾ ਜਾਂਦਾ ਹੈ। ਪੁਲਿਸ ਨੇ ਇਸ ਮਾਮਲੇ 'ਚ ਦੋ ਜਣਿਆਂ ਨੂੰ ਗ੍ਰਿਫਤਾਰ ਵੀ ਕੀਤਾ ਹੈ। ਇਸ ਕਾਰਵਾਈ ਤਹਿਤ ਪੁਲਿਸ ਨੇ ਈ ਐਨ ਏ ਯਾਨੀ ਕਿ ਐਕਸਟਰਾ ਨਿਊਟ੍ਰੀਨਲ ਇਥਾਨੋਲ ਨਾਲ ਭਰਿਆ ਹੋਇਆ ਵੀਹ ਹਜ਼ਾਰ ਲੀਟਰ ਦਾ ਟੈਂਕਰ ਫੜਿਆ। ਇਸ ਤੋਂ ਇਲਾਵਾ ਦੇਸੀ ਸ਼ਰਾਬ ਦੀਆਂ ਤਕਰੀਬਨ ਤਰਤਾਲੀ ਪੇਟੀਆਂ ਵੀ ਜ਼ਬਤ ਕੀਤੀਆਂ ਗਈਆਂ। ਨਾਲ ਹੀ ਲੇਬਲਸ, ਢੱਕਣ ਅਤੇ ਸੀਲਿੰਗ ਮਸ਼ੀਨਾਂ ਵੀ ਬਰਾਮਦ ਹੋਈਆਂ।
ਇਹਨਾਂ ਨੂੰ ਟੈਂਕਰ ਨੂੰ ਅਨਲੋਡ ਹੁੰਦੇ ਫੜਿਆ ਗਿਆ। ਜਦ ਫੜਿਆ ਗਿਆ ਤੇ ਦੇਖਿਆ ਗਿਆ ਕਿ ਪੂਰੀ ਅੰਦਰ ਫੈਕਟਰੀ ਚਲਾ ਰਿਹਾ ਹੈ। ਦੋ ਬੰਦੇ ਇਹਦੇ ਵਿੱਚ ਗ੍ਰਿਫਤਾਰ ਹੋਏ ਨੇ। ਇੱਕ ਦਾ ਨਾਮ ਮਿਸਟਰ ਦੀਪੇਸ਼ ਕੁਮਾਰ ਹੈ, ਦੂਜੇ ਦਾ ਹਾਂ ਦੀਪੇਸ਼ ਗਰੋਵਰ ਇੱਕ ਕਾਰਜ ਸਿੰਘ।
ਦੀਪੇਸ਼ ਗਰੋਵਰ। ਦੀਪੇਸ਼ ਗਰੋਵਰ ਤੇ ਕਾਰਜ ਸਿੰਘ,
ਦੋ ਫਰਾਰ ਨੇ। ਉਹਨਾਂ ਦੀ ਅਸੀਂ ਉਹਨਾਂ ਨੂੰ ਫੜਨ ਦੀ ਪੂਰੀ ਕੋਸ਼ਿਸ਼ ਚੱਲ ਰਹੀ ਹੈ।
ਸਾਡੇ ਕੋਲ ਇਸ ਵੇਲੇ ਅੰਦਰ ਜੋ ਆਲਮੋਸਟ ਤਰਤਾਲੀ ਪੇਟੀਆਂ ਬਰਾਮਦ ਹੋਈਆਂ ਜਿਹੜੀਆਂ ਨੇ ਬਣਾਈ ਸੀਗੀ। ਇੱਕ ਮਸ਼ੀਨ ਅੰਦਰ ਲੱਗੀ ਹੈ, ਤੁਹਾਨੂੰ ਦਿਖਾ ਦਾਂਗੇ। ਸਾਡੇ ਕੋਲ ਬਲੈਂਡ ਵੀ ਪਿਆ ਜਿਹੜਾ ਇਹਨਾਂ ਤਿਆਰ ਕੀਤਾ ਸੀਗਾ।
ਅਗਸਤ ਮਹੀਨੇ ਤਰਨਤਾਰਨ, ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਬਟਾਲਾ 'ਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਇੱਕ ਸੌ ਵੀਹ ਤੋਂ ਵੱਧ ਲੋਕਾਂ ਦੀ ਮੌਤ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਅਤੇ ਪ੍ਰਸ਼ਾਸਨ ਹਰਕਤ ਵਿੱਚ ਆਇਆ। ਰਾਜਪੁਰਾ ਦੀ ਇਸ ਫੈਕਟਰੀ ਤੇ ਰੇਡ ਕਰਨ ਤੋਂ ਪਹਿਲਾਂ Excise department ਨੇ ਸ਼ੰਭੂ ਤੋਂ ਵੀ ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਸੀ।